ਔਰ ਹਰ ਸਾਲ ਦੀ ਤਰ੍ਹਾਂ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਛੋਟੇ ਸਾਹਿਬਾਂ ਦੀ ਸ਼ਹੀਦੀ ਤੁਰਪੂ ਫਤਗੜ ਸਾਹਿਬ 'ਚ ਮਨਾਇਆ ਜਾਂਦਾ ਹੈ ਇਸ ਵਾਰ ਵੀ 26 ਤੋਂ ਲੈ ਕੇ 2 ਤੱਕ ਇਹ ਸਾਰਾ ਸਮਾਗਮ ਜਿਹੜਾ ਆ ਸ਼ਹੀਦੀ ਸਬਾ ਦਾ ਉਮਾਇਆ ਜਾ ਰਿਹਾ ਹੈ ਔਰ ਦੂਰ ਦੂਰ ਤੋਂ ਤੇ ਇਲਾਕਾ ਨवासी ਬਹੁਤ ਅ ਇੱਥੇ ਜਿਹੜੇ ਆਪਣੇ ਨਾਮ ਆਉਣੇ ਉਹਨਾਂ ਦੀ ਸੁਵਿਧਾ ਵਾਸਤੇ ਸਿਕਿਉਰਿਟੀ ਵਾਸਤੇ ਉਹਨਾਂ ਦੇ ਸਾਰੇ ਦੇਖਣ ਵਾਸਤੇ ਅੱਜ ਅਸੀਂ ਸਾਰੇ ਪ੍ਰਬੰਧਾਂ ਦਾ ਜਾਇਜ਼ਾ ਲਿਆ ਔਰ ਸਾਰੇ ਆਫੀਸਰਸ ਦੇ ਨਾਲ ਮੀਟਿੰਗ ਕੀਤੀ ਹੈ ਔਰ ਇਹ ਜਿਹੜਾ ਇੱਥੇ ਜਿਹੜਾ ਸਭਾ ਦੇ ਵਿੱਚ ਲੱਖਾਂ ਬੀ ਤਾਰਾ ਦੇ ਵਿੱਚ ਸ਼ਰਦਾਰ ਲੂ ਦਿਨ ਦਾ ਤਾਉਂਦੇ ਨੇ ਉਹਨਾਂ ਦੀ ਫੈਸਿਲਿਟੇਸ਼ਨ ਵਾਸਤੇ ਅਸੀਂ ਬਹੁਤ ਸਾਰੇ ਕਦਮ ਚੁੱਕੇ ਆ ਜਿਹਨਾਂ ਵਿੱਚੋਂ ਇੱਕ ਅਸੀਂ ਤਾਂ ਜਿਹੜੇ ਹੈ ਸ਼ਕਤੀ ਬੱਸ ਸਰਵਿਸ ਜਿਹੜੀ ਹੈ ਤੇ ਈ ਰਿਕਸ਼ਾਜ਼ ਵਾਰਾ ਕੀਤੇ ਨੇ ਉਰੇ ਵਾਸਤੇ ਇਹਨੂੰ ਅਸੀਂ 4 ਜਿਹੜੇ ਰੂਟਸ ਕ੍ਰੀਏਟ ਕੀਤੇ ਨੇ ਤਾਂ ਕਿ ਜਿੱਥੋਂ ਵੀ ਜਿਹੜੇ ਸ਼ਰਧਾਲੂ ਆਉਣ ਉਹਨਾਂ ਨੂੰ ਗੁਰਦੁਆਰਾ ਸਾਹਿਬ ਦੇ ਨੇੜੇ ਜਿਹੜਾ ਪਹੁੰਚਾਇਆ ਜਾਵੇ ਔਰ ਫ੍ਰੀ ਸਰਵਿਸ ਹੋਏਗੀ ਔਰ ਦਿਨ ਰਾਤ ਚੱਲੇਗੀ ਔਰ ਵਿੱਚ ਲਗਭਗ 75 ਦੇ ਨੇੜੇ-ਤੇੜੇ ਬੱਸਿਸ ਨੇ ਔਰ 40 ਦੇ ਨੇੜੇ-ਤੇੜੇ ਈ ਰਿਕਸ਼ਾਸ ਨੇ ਔਰ ਉਹਦੇ ਵਾਸਤੇ ਸਾਡੇ ਜਿਹੜੇ ਸਾਰੇ ਪ੍ਰਬੰਧ ਪੂਰੇ ਹੋਏ ਹੋਏ ਨੇ ਔਰ ਸਾਰੇ ਹੀ ਜਿਹੜੇ ਸਿਕਿਉਰਿਟੀ ਐਂਗਲ ਤੋਂ ਅਸੀਂ ਇਹ ਸਾਰੇ નગર ਨੂੰ ਪੰਜ ਸੈਕਟਰਸ ਦੇ ਵਿੱਚ ਵੰਡ ਦਿੱਤਾ ਹੈਗਾ ਪੰਜਾਂ ਸੈਕਟਰਸ ਦੇ ਵਿੱਚ ਟੋਟਲ ਜਿਹੜੀ ਹੈਗੀ ਆ ਉਹਨਾਂ ਦੀ ਸਹੂਲਤਾਂ ਵਾਸਤੇ ਜਿਹੜੀ ਹੈ ਪਾਰਕਿੰਗ ਬਣਾਈ ਗਈਆਂ ਨੇ ਜਿਹੜੇ ਜਿੱਥੇ ਕਿ ਉਹ ਆਪਣੀਆਂ ਗੱਡੀਆਂ پارک ਕਰ ਸਕਦੇ ਨੇ ਉਹਦੇ ਨਾਲ-ਨਾਲ ਹੀ ਕੋਈ ਲਗਭਗ 12 ਇਹੋ ਜਿਹੀ ਜਗ੍ਹਾ ਜਿੱਥੇ ਕਿ ਅਸੀਂ ਇਨਫੋਰਮੇਸ਼ਨ ਸਿਸਟਮ ਹੈ ਕੋਈ ਮੈਡੀਕਲ ਏਡ ਹੈ ਜਾਂ ਕੋਈ ਵੀ ਲੀਡ ਬੇਸਡ ਜਿਹੜੀ ਹੈ ਉਹ ਅਸੀਂ ਕੈਂਪ वगैरह ਬਣਾਇਆ ਨਹੀਂ ਤਾਂ ਕਿ ਜੇ ਕੋਈ ਸ਼ਰਧਾਮੂ ਨੂੰ ਕਿਸੇ ਸਿਸਟਮ ਦੀ ਕੋਈ ਅਸਿਸਟੈਂਸ ਦੀ ਲੋੜ ਹੋਵੇ ਤਾਂ ਉਹ ਉੱਥੇ ਜਾ ਕੇ ਆਪਣਾ ਉਹ ਦੇਖ ਸਕਣ। ਔਰ ਸਾਰਾ ਟ੍ਰੈਫਿਕ ਨੂੰ ਤੁਹਾਨੂੰ ਪਤਾ ਹੀ ਹੈ ਕਿ ਉਹਨੂੰ ਕਰਨ ਵਾਸਤੇ ਟ੍ਰੈਫਿਕ ਨੂੰ ਮੈਨੇਜ ਕਰਨ ਵਾਸਤੇ ਅਸੀਂ ਕੋ ਵਨਵੇ ਰੂਟਸ ਕ੍ਰੀਏਟ ਕੀਤੇ ਤਾਂ ਕਿ ਜਿਹੜੀ ਉਹਦੀ ਕੰਜੈਸ਼ਨ ਨਾ ਹੋਵੇ ਔਰ ਉਹਨੂੰ ਵੀ ਬਿਲਕੁਲ ਪਬਲਿਸਾਈਟ ਕਰਾਂਗੇ ਐਤਕੀ ਅਸੀਂ ਇੱਕ ਜਿਹੜੀ ਬੁੱਕਲੇਟ ਵੀ ਬਣਾਈ ਹੈਗੀ ਐ ਐਸਐਸਪੀ ਜਿਹੜੇ ਤੋਂ ਉਹਨਾਂ ਨੇ ਇਹਨੂੰ ਪਬਲਿਸ਼ ਵੀ ਕਰ ਰਿਹਾ ਜਿਹਦੇ ਵਿੱਚ ਸਾਰੀ ਹਿੰ ਜਿਹੜੀ ਹੈ ਇਨਫੋਰਮੇਸ਼ਨ ਜਿਹੜੀ ਹੈ ਉਹਦੇ ਚ ਦਿੱਤੀ ਗਈ ਹੈ ਤਾਂਕਿ ਜਿਹੜੇ ਸੈਕਟਰਸ ਦੇ ਵਿੱਚ ਪਤਾ ਹੋਵੇਗਾ ਕਿ ਕਿੱਥੇ ਕੀ ਚੀਜ਼ ਹੈਗੀ ਐ ਕਿੱਥੇ ਕੀ ਫੈਸਿਲਿਟੇਸ਼ਨ ਹੈਗੀ ਔਰ ਕਿਹੜੀ ਸੁਵਿਧਾ ਵਾਸਤੇ ਕਿਹੜੀਆਂ ਚੀਜ਼ਾਂ ਜਿਹੜੀਆਂ ਉਪਲਬਧ ਹੈਗੀਆਂ ਨੇ ਇਦੇ ਨਾਲ-ਨਾਲ ਜਿਹੜੀਆਂ ਫ੍ਰਮ ਸਕਿਉਰਿਟੀ ਐਂਗਲ ਵਾਸਤੇ ਤਾਂ ਕਿ ਸ਼ਰਧਾਲੂਆਂ ਨੂੰ ਜਿਹੜਾ ਹੈਗਾ ਕੋਈ ਦਿੱਕਤ ਨਾ ਪ੍ਰੇਸ਼ਾਨ ਨਾ ਹੋਵੇ ਲਗਭਗ 4000 ਜਿਹੜੇ ਹੈ ਸਾਡੇ ਪੁਲਿਸ ਕਰਮੀ ਔਰ ਜਿਹੜੇ ਆਫੀਸਰਸ ਜਿਹੜੇ ਨੇ ਇਹਨਾਂ ਸਾਰੇ ਸੈਕਟਰਸ 'ਚ ਦਿਨ ਰਾਤ ਡਿਊਟੀ ਦੇਣਗੇ ਤਾਂ ਕਿ ਜਿਹੜਾ ਇਹ ਜਿਹੜਾ ਸਾਡਾ ਸਭਾ ਹੈਗੀ ਉਹ ਬਿਨਾਂ ਕਿਸੇ ਵਿਘਨ ਤੋਂ ਬਹੁਤ ਸ਼ਾਂਤ ਮੈਨ ਤਰੀਕੇ ਦੇ ਨਾਲ ਉਹ ਜਿਹੜੀ ਹੈ ਸੰਪੰਨ ਹੋਵੇ ਕਿਸ ਤਰ੍ਹਾਂ 300 ਨੰਬਰ ਆਫ ਪੁਲਿਸ ਸਟਾਫ ਨੂੰ ਜੁੜੇ ਲਗਾਏ ਗਏ ਨੇ ਸੋ ਹਾਂ ਦੇਖੋ ਇਹਦੇ ਵਿੱਚ ਅਸੀਂ ਜਿਹੜੇ 5 ਸੈਕਟਰ ਬਣਾਏ ਨੇ ਉਹਦੇ ਵਿੱਚ ਅ ਅਸੀਂ 4000 ਜਿਹੜੇ ਆ ਪੀਸ ਕਰਬੀ ਜਿਹੜੇ ਆ ਉਹ ਲਗਾਏ ਨੇ ਔਰ ਇਹਦੇ ਵਿੱਚ ਕੋਈ ਲਗਭਗ 40 ਦੇ ਵਿੱਚ ਆਫੀਸਰਸ ਨੇ ਐਸਪੀ ਰੈਂਕ ਦੇ ਡੀਐਸਪੀ ਰੈਂਕ ਦੇ ਇੰਸਪੈਕਟਰਸ ਨੇ ਉਹ ਹਰ ਸੈਕਟਰ ਦੇ ਇੰਚਾਰਜ ਬਣਾਏ ਨੇ ਉਹਨਾਂ ਦੇ ਕੈਂਪ ਮਾਨੀਟਰਸ ਵਗੈਰਾ ਬਣਾਏ ਨੇ ਸੋ 4000 ਪਲੱਸ ਇਸ ਤੋਂ ਇਲਾਵਾ ਜਿਹੜੀ ਸਾਡੀਆਂ ਏਰਪੀਜ਼ ਦੇ ਉਹ ਸਾਰੀਆਂ ਇਥੇ ਅਸੀਂ ਮਹਿਆ ਕਰਾ ਰਹੇ ਹਾਂ ਇਹ ਰੈਪਲਾਈ ਨੰਬਰ ਵੀ ਜਾਇਨ ਕੀਤਾ ਹੋਇਆ ਸ਼ੀਸ਼ਾ ਪਾ ਲਿਆ ਕਿ ਆ ਦੇਖੋ ਐਦਾ ਹੈ ਕਿ ਅਸੀਂ ਇਹ ਬੁੱਕਲੇਟ ਦੇ ਵਿੱਚ ਸਾਰੀਆਂ ਚੀਜ਼ਾਂ ਦੱਸਤੀਆਂ ਜੇ ਕੋਈ ਕਿਸੇ ਨੂੰ ਕੋਈ ਮੈਡੀਕਲ ਫੈਸਿਲਿਟੀ ਦੀ ਲੋੜ ਪੈ ਜਾਂਦੀ ਹੈ ਉਹ ਹੈਗਾ ਜਾਂ ਕੋਈ ਐਮਰਜੈਂਸੀ ਸਿਚੁਏਸ਼ਨ ਆ ਜਾਂਦੀ ਹੈ ਉਹਦੇ ਵਾਸਤੇ ਆ ਸੋ ਉਹ ਸਾਰੀਆਂ ਚੀਜ਼ਾਂ ਅਸੀਂ ਡਿਫਾਈਨ ਕਰਕੇ ਹੈਲਪ ਨੰਬਰਸ ਵੀ ਜਿਹੜੇ ਆ ইস্যੂ ਕੀਤੇ ਗਏ। ਜਿਸੇ ਪਰੇ ਕੰਮ ਦੇ ਵੰਡ ਕੀਤਾ ਗਿਆ ਸੀ ਸੈਟਿੰਗ ਕਰਨਾ। ਹਾਂਜੀ ਇਹ ਐਸਸੀ ਸਕਿਉਰਿਟੀ ਐਂਗਲ ਤੋਂ ਸੀਸੀਟੀਵੀ ਕੈਮਰਾਸ ਕੀਤੇ ਨੇ ਔਰ ਉਹ ਵੀ ਜਿਹੜੀ ਆ ਪਾਰਕਿੰਗ ਔਰ ਹੋਰ ਉਹਦੇ ਵਾਸਤੇ ਡਰੋਨ ਸਰਵੇਲੈਂਸ ਵੀ ਜਿਹੜੇ ਆ ਅਸੀਂ ਕਰ ਰਹੇ ਆ ਤਾਂ ਕਿ ਸਾਨੂੰ ਸਾਡੇ ਕੈਂਪ ਦੇ ਵਿੱਚ ਪਤਾ ਲੱਗ ਜਾਵੇ ਉਹ ਡਰੋਨ ਦੇ ਨਾਲ ਉਹ ਵੀ ਸਰਵੇਲੈਂਸ ਕੀਤੀ ਜਾਵੇ ਤਾਂ ਕਿ ਜੇ ਕੋਈ ਕਿਤੇ ਕੋਈ ਕੰਜੈਸ਼ਨ ਆ ਜਾਂ ਕਿਤੇ ਕੋਈ ਇਸ਼ੂ ਆ ਤਾਂ ਉਹ ਅਸੀਂ ਏਰੀਅਲ 뷰 ਰਿਡਲ ਨੂੰ ਸੋਲਵ ਕਰ ਸਕੀਏ ਜਿਹੜਾ ਸੰਦਾਲੂਰੀਆਂ ਅਨੰਕਿਤ ਨਾ ਉਸਤਾ ਕੋਲ ਉਹਨਾਂ ਲਈ ਕੀ ਪਿਕ ਕਰਨਾ ਚਾਹੁੰਦੇ ਦੇਖੋ ਸਭ ਨੂੰ ਪਤਾ ਹੈ ਕਿ ਇਹ ਜਿਹੜਾ ਸ਼ਹੀਦੀ ਦਿਹਾੜਾ ਬਹੁਤ ਹੀ ਜਿਹੜਾ ਇੰਪੋਰਟੈਂਟ ਹੈ ਮਹੱਤਵਪੂਰਨ ਹੈ ਸਾਰਿਆਂ ਨੂੰ ਹੀ ਅਪੀਲ ਕਰਾਂਗਾ ਕਿ ਸਾਰਿਆਂ ਨੇ ਦਰਸ਼ਨ ਕਰਨੇ ਹੈ ਮੱਥਾ ਟੇਕਣਾ ਹੈ ਔਰ ਬੜਾ ਸਹਿਜਵਾਦ ਇਹਨਾਂ ਨਾਲ ਕਰਨਾ ਹੈ ਮੌਕਾ ਵੀ ਖੁਜਾ ਹੈਗਾ ਅਸੀਂ ਸਾਰੇ ਆਫੀਸਰਸ ਨੂੰ ਵੀ ਇਹ ਕਿਹਾ ਹੈ ਕਿ ਬੜੇ ਨਿਮਰਤਾ ਦੇ ਨਾਲ ਬੜੇ ਸਹਿਜਤਾ ਦੇ ਨਾਲ ਬਾਰੇ ਸ਼ਹੀਦੀ ਦਾੜਾ ਹੈਗਾ ਇਹਦੇ ਵਿੱਚ ਆਪਾਂ ਔਰ ਕਿਸੇ ਕਿਸਮ ਦੀ ਵੀ ਉਹਨਾਂ ਨੂੰ ਸ਼ਰਧਾਂਜਲੀ ਕੋਈ ਵੀ ਇਸ ਵਸਿਆ ਨਹੀਂ ਆਏਗੀ ਜਗਾ ਜਗਾ ਤੇ ਕੈਂਪਸ ਬਣਾਏ ਨੇ ਉਹਨਾਂ ਨੂੰ ਬ੍ਰੀਫ ਕਰਨ ਵਾਸਤੇ ਉਹਨੂੰ ਏਟ ਕਰਨ ਵਾਸਤੇ ਹੈ ਸੋ ਮੈਨੂੰ ਸਾਰਿਆਂ ਵਾਸਤੇ ਹੈ ਕਿ ਆਪਾਂ ਸ਼ਾਂਤੀ ਵੀ ਬਣਾਈ ਰੱਖਣੀ ਹੈ ਸੈਸਵਾ ਵੀ ਰੱਖਣਾ ਹੈ ਔਰ ਤਾਂ ਕਿ ਜਿਹੜਾ ਹੈ ਜਿਹੜਾ ਸ਼ਹੀਦੀਪੁਰ ਬੈਗ ਆ ਜਾਂ ਜਿਹੜਾ ਸਾਡਾ ਸਭਾ ਇਹ ਵਧੀਆ ਨਿਰਦੇਗਨ ਜਿਹੜੀ ਹੈ ਉਹ ਪੂਰੀ ਹੋਵੇ ਸ਼ਰਧਾਂਜਲੀ ਨੂੰ ਵੀ ਆਪਣਾ ਪੂਰੇ ਜਿਹੜਾ ਨਮਸਤਕ ਹੋਣ ਵਾਸਤੇ ਇਹ ਪੁਰਾ ਮੱਖੰਦ ਅਜੀ ਪਬਲਿਕ ਦੀ ਫੈਸਿਲਿਟੀ ਲਈ ਸ਼ਹੀਦੀ ਸਭਾ ਦੇ ਵਿੱਚ 10 ਅਡਟ ਥਾਵਾਂ ਤੇ ਸਮਾਜਾਨ ਕੇਂਦਰ ਜੀ ਖੁੱਲੇ ਗਏ ਨੇ ਇਹਦੇ ਵਿੱਚ ਜਿਹੜੇ ਪੁਲਿਸ ਕੰਟਰੋਲ ਰੂਮ 112 ਤੇ ਤੁਸੀਂ ਡਾਇਰੈਕਟਲੀ ਕਾਲ ਕਰ ਸਕਦੇ ਹੋ ਜੇ ਕੋਈ ਕੰਪਲੇਨ ਜਨਰੇਟ ਹੁੰਦੀ ਹੈ ਉਹਨੂੰ ਸਮਾਧਾਨ ਕੇਂਦਰ ਤੇ ਉਹਦੇ ਨਾਲ ਉੱਥੇ ਹੀ ਪੁਆਇੰਟ ਤੇ ਉੱਥੇ मौके ਦੇ ਦਿਲ ਕੀਤਾ ਜਾਏਗਾ ਇਹ ਜਿਹੜਾ ਸਮਾਧਾਨ ਕੇਂਦਰ ਨੇ ਕਿਉਂਕਿ ਆਪਾਂ ਸਾਰੇ ਜਾਣਦੇ ਆ ਕਿ ਇੱਥੇ ਕਈ ਵਾਰੀ ਜਿਹੜਾ ਮੋਬਾਈਲ ਕਨੈਕਟੀਵਿਟੀ ਵੀਕ ਹੋ ਜਾਂਦੀ ਹੈ ਤਾਂ ਇੱਥੇ ਵਾਇਰਲੈਸ ਕਨੈਕਟੀਵਿਟੀ ਵੀ ਹੈਗੀ ਹੈ ਅਤੇ ਇੱਥੇ ਹਾਈ ਸਪੀਡ ਇੰਟਰਨੈਟ ਹੈ ਜਿਹੜਾ ਉਹ ਵੀ ਅਵੇਲੇਬਲ ਹੈ ਇਸ ਤਰੀਕੇ ਨਾਲ ਸਾਨੂੰ ਪੂਰੀ ਨੂੰ ਮੀਤ ਹੈ ਕਿ ਜੇ ਕਿਸੇ ਨੂੰ ਕੋਈ ਕੰਪਲੇਨ ਔਨਦੀ ਹੈ ਤਾਂ ਕਿਉਂਕਿ ਆਪਾਂ ਨਾ ਮੋਬਾਈਲ ਯੂਜ਼ ਨਹੀਂ ਕਰ ਪਾਉਂਦੇ ਇਡਾਇਲੋਜੀ ਕੇ ਸੀਗਾ ਇਸ ਕਰਕੇ ਅਸੀਂ ਅਡ ਅਡ ਥਾਵਾਂ ਤੇ ਸਾਰਿਆਂ ਦੇ ਲਈ ਸਮਾਧਾਨ ਕੇਂਦਰ ਨੇ ਜਿਹੜੇ ਤੇਰੇ ਕੀ ਪੁਲਿਸ ਆਊਟਪੋਸਟ ਜਿੱਦਾਂ ਕੀ ਐਰਜੀਪੀ ਸਾਹਿਬ ਨੇ ਦੱਸਿਆ ਇੱਕ ਪੁਲਿਸ ਆਊਟਪੋਸਟ ਇੱਕ ਮੈਡੀਕਲ ਹੈਲਪ ਡੈਸਕ ਅਤੇ ਇੱਕ ਇਨਫੋਰਮੇਸ਼ਨ ਸੈਂਟਰ ਤਿੰਨੋ ਦੀ ਤਰ੍ਹਾਂ ਇਹ ਕੰਮ ਕਰਨਗੇ ਜੀ